ਮਿੰਟੂ ਜੀ, ਇੱਕ ਬਹੁਤ ਹੀ ਅਹਿਮ ਖਬਰ, ਇੱਕ ਬਹੁਤ ਵੱਡੀ ਖਬਰ ਆਪਾਂ ਕਹਿ ਸਕਦੇ ਹਾਂ। ਗੌਤਮ ਅਡਾਨੀ ਬਹੁਤ ਵੱਡਾ ਨਾਮ ਹੈ ਨਾ, ਪੂਰੇ ਦੇਸ਼ ਦੀ ਆਰਥਿਕਤਾ ਨੂੰ ਤਾਂ ਪ੍ਰਭਾਵਿਤ ਕਰਦੇ ਕਰਦੇ ਕਈ ਵਾਰੀ ਤੇ ਬਾਹਰਲੇ ਮੁਲਕਾਂ ਤੱਕ ਵੀ ਉਹਨਾਂ ਦੀ ਮਾਰ ਹੈ, ਤੇ ਕਈ ਸੈਂਕੜੇ ਮਿਲੀਅਨ ਦੀ ਰਿਸ਼ਵਤ ਦਾ ਉਹਨਾਂ ਤੇ ਇਲਜ਼ਾਮ ਲੱਗ ਰਿਹਾ, ਦੋਸ਼ ਲੱਗ ਰਿਹਾ। ਮਿੰਟੂ ਜੀ, ਪੂਰਾ ਕੀ ਮਸਲਾ ਹੈ ਜੀ?
ਮਸਲਾ ਤੇ ਦੇਖੋ ਇਹ ਆ ਕਿ ਅਡਾਨੀ ਨੂੰ ਅਥਾਹ ਤਾਕਤ ਜਿਸ ਵਿਅਕਤੀ ਨੇ ਦਿੱਤੀ, ਉਹਦੇ ਭਗਤ ਇਹ ਇਹੋ ਹੀ ਗੱਲ ਕਹੀ ਜਾਂਦੇ, ਡੰਕਾ ਵੱਜ ਰਿਹਾ, ਡੰਕਾ ਵੱਜ ਰਿਹਾ, ਡੰਕਾ ਵੱਜ ਤੇ ਰਿਹਾ, ਡੰਕਾ ਅਡਾਨੀ ਦੀ ਬਦਨਾਮੀ ਦਾ ਵੱਜ ਰਿਹਾ।
ਹੂੰ ਜੀ, ਹੂੰ
ਤੁਸੀਂ ਮਸ਼ਹੂਰ ਬੜੇ ਹੋ ਗਏ, ਅਸੀਂ ਬਦਨਾਮ ਬੜੇ ਹੋ ਗਏ, ਸਾਡੇ ਤੇ ਵੀ ਕੁਛ ਗੱਲ ਢੁਕਦੀ ਆ।
ਬਿਲਕੁਲ,
ਤੇ ਖੈਰ ਗੱਲ ਇਹ ਆ ਕਿ ਇਹ ਤੇ ਮੁੰਨੀ ਬਦਨਾਮ ਹੋਣ ਵਾਲੀ ਗੱਲ ਆ, ਮੁੰਨੀ ਬਦਨਾਮ ਹੋ ਗਈ ਇਹਦੇ ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ।
ਹੂੰ ਬਹੁਤ ਜ਼ਿਆਦਾ ਬਦਨਾਮ ਹੋ ਗਈ ਮੁੰਨੀ ਜੀ। ਹੂੰ
ਤੇ ਮੁੰਨੀ ਹੋਈ ਕਿੱਥੇ ਨਹੀਂ ਬਦਨਾਮ, ਮੈਨੂੰ ਦੱਸੋ। ਸ੍ਰੀਲੰਕਾ 'ਚ ਉਹਨਾਂ ਦੇ ਕਹਿ ਲਓ ਕਿ ਸੰਸਦ ਦੇ ਵਿੱਚੋਂ ਹੀ ਦੋਸ਼ ਲੱਗੇ ਕਿ ਪ੍ਰਧਾਨ ਮੰਤਰੀ ਪ੍ਰੈਸ਼ਰਾਈਜ਼ ਕਰ ਰਹੇ ਨੇ ਅਡਾਨੀ ਨੂੰ ਠੇਕੇ ਦੇਣ ਵਾਸਤੇ।
ਜੀ ਹੂੰ
ਮੁੰਨੀ ਉਧਰ ਕਿਹੜਾ ਸਹੀ ਸਲਾਮਤ ਬਾਈ, ਉੱਥੇ ਸਾਡੇ ਮੁੰਨੀ ਤੋਂ ਭਾਵ ਕਿਸੇ ਦਾ ਨਾਮ ਨਹੀਂ ਅਸੀਂ ਲੈ ਰਹੇ, ਇੱਕ ਮਤਲਬ ਕਿ ਅਸੀਂ ਇਸ ਚੀਜ਼ ਨੂੰ ਤਸ਼ਬੀਹ ਦੇ ਰਹੇ ਹਾਂ ਇਸ ਚੀਜ਼ ਨਾਲ ਕਿ ਸਰਕਾਰ ਜਿਹੜੀ ਹੈ ਸਾਡੀ,
ਹੂੰ ਜੀ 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 ਉਦਾਹਰਣ ਦੇ ਤੌਰ ਤੇ ਗੱਲ ਕਰ ਰਹੇ ਹਾਂ, ਬਿਲਕੁਲ ਜੀ ਜੀ
ਤਾਂ ਉੱਥੇ ਵੀ ਡੰਕਾ ਵੱਜਿਆ, ਕੈਨੀਆ ਦੇ ਵਿੱਚ ਰੌਲਾ ਪਿਆ ਅਡਾਨੀ ਦਾ, ਆਸਟ੍ਰੇਲੀਆ 'ਚ ਆਸਟ੍ਰੇਲੀਆ 'ਚੋਂ ਆਪਣੇ ਬੜੇ ਭੈਣ ਭਰਾ ਜੁੜਦੇ, ਮੇਰੇ ਆਪਦੇ ਰਿਸ਼ਤੇਦਾਰ ਵੀ ਆਸਟ੍ਰੇਲੀਆ ਨਿਊਜ਼ੀਲੈਂਡ 'ਚ ਬਹੁਤ ਨੇ, ਆਈ ਵਰਲਡ ਨੂੰ ਉੱਧਰੋਂ ਵੀ ਲੋਕ ਬਹੁਤ ਦੇਖਦੇ ਆ।
ਹੂੰ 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 ਜੀ, ਪਿਆਰ ਕਰਦੇ ਬਹੁਤ ਜੀ, ਬਿਲਕੁਲ।
ਹਾਂਜੀ ਹਾਂਜੀ। ਤਾਂ ਕਹਿਣ ਦਾ ਮਤਲਬ ਇਹ ਤੁਹਾਨੂੰ ਦੱਸ ਦੇਣਗੇ ਕਿ ਉੱਥੇ ਅਡਾਨੀ ਦਾ ਕਿੰਨਾ ਵਿਰੋਧ ਆ, ਜਿਹੜੀ ਉਹ ਖਾਨ ਲਈ ਆ ਜਾ ਕੇ ਇਹਨੇ, ਜਿਹਦੇ 'ਚ ਐਸ ਬੀ ਆਈ ਨੂੰ ਕਹਿ ਦਿੱਤਾ ਕਿ ਤੁਸੀਂ ਲੋਨ ਦਿਓ ਇਹਨੂੰ।
ਹੂੰ ਹੂੰ ਜੀ
ਐਸ ਬੀ ਆਈ ਤੇ ਹੁਣ ਮੇਰੇ ਖਿਆਲ ਦੇ ਨਾਲ ਚੱਕਣ ਨੂੰ ਫਿਰਦਾ ਗਿਆਰਾਂ ਹਜ਼ਾਰ ਕਰੋੜ ਦਾ ਲੋਨ ਡਾਲਰਾਂ ਦੇ ਰੂਪ ਦੇ ਵਿੱਚ।
ਹੂੰ ਜੀ,
ਖੈਰ ਉਹ ਚੀਜ਼ਾਂ ਫੇਰ ਕਿਸੇ ਦਿਨ ਖੋਲ੍ਹ ਲਵਾਂਗੇ। ਤਾਂ ਮਤਲਬ ਕਿ ਅਡਾਨੀ ਦਾ ਡੰਕਾ ਇੱਥੋਂ ਤੱਕ ਰਹਿੰਦਾ ਸੀਗਾ, ਅਮਰੀਕਾ ਤੱਕ ਉਹ ਵੀ ਵੱਜ ਗਿਆ। ਹੁਣ ਡੰਕਾ ਕਹਿ ਲਓ ਜਾਂ ਵਾਜਾ ਹੀ ਵੱਜ ਗਿਆ,
ਵਾਜਾ ਹੀ ਵੱਜ ਗਿਆ, ਸਹੀ ਗੱਲ ਹੈ ਜੀ, ਬਿਲਕੁਲ।
ਢੋਲ ਵੱਜ ਗਏ ਨੇ ਬਿੱਲੋ ਤੇਰੇ ਮੇਰੇ ਪਿਆਰ ਦੇ।
ਹੂੰ ਹੂੰ
ਆ ਆ ਅਡਾਨੀ ਸਾਹਿਬ ਤੇ ਜਿਹੜੇ ਮੋਦੀ ਸਾਹਿਬ ਇਹਨਾਂ ਦੇ ਪਿਆਰ ਦੇ ਢੋਲ ਵੱਜੇ ਆ।
ਪਿਆਰ ਦੇ ਢੋਲ ਹੈ, ਬਿਲਕੁਲ।
ਜਾਂ ਦੇਖ ਲਓ ਕੀ ਹੋਣ ਡਿਆ।
ਹੂੰ
ਗੱਲ ਇਹ ਆ ਕਿ ਇਹਨਾਂ ਤੇ ਦੋਸ਼ ਆ। ਇਹਦਾ ਨਾ ਇੱਕ ਭਤੀਜਾ ਹੈ ਸ਼ਾਇਦ ਸਾਗਰ ਅਡਾਨੀ, ਤੇ ਰਿਆਟਰਸ ਨੇ ਤੇ ਇਹ ਵੀ ਲਿਖਿਆ ਕਿ ਦੋਨਾਂ ਦੇ ਵਾਰੰਟ ਜਾਰੀ ਹੋ ਗਏ ਆ, ਗੌਤਮ ਅਡਾਨੀ ਤੇ ਸਾਗਰ ਅਡਾਨੀ ਦੇ, ਕਿਉਂਕਿ ਇੱਕ ਸਰਕਾਰੀ ਅਧਿਕਾਰੀ ਦੇ ਨਾਲ ਇਹਨਾਂ ਨੇ ਸੰਪਰਕ ਕੀਤਾ ਉਧਰ ਇੱਕ ਪ੍ਰੋਜੈਕਟ ਵਾਸਤੇ ਜਿਹਦਾ ਅੰਦਾਜ਼ਨ ਮੁਨਾਫਾ ਜਿਹੜਾ ਸਤਾਰਾਂ ਹਜ਼ਾਰ ਕਰੋੜ ਸੀਗਾ, ਲਗਭਗ ਸਤਾਰਾਂ ਹਜ਼ਾਰ ਕਰੋੜ।
ਜੀ ਜੀ ਹੂੰ ਹੂੰ ਜੀ।
ਇਹਨਾਂ ਨੇ ਉਹਦੇ ਚੋਂ ਕਹਿ ਲਓ ਕਿ ਦੋ ਹਜ਼ਾਰ ਕਰੋੜ ਰੁਪਈਆ ਰਿਸ਼ਵਤ ਦਾ ਦਿੱਤਾ ਜਾਂ ਦੇਣਾ ਸੀਗਾ।
ਹੂੰ।
ਹੁਣ ਉਹ ਸਾਰਾ ਕੁਛ ਹੈ ਜਿਹੜਾ ਖੁੱਲ੍ਹ ਗਿਆ, ਪੋਲ ਪੱਟੀ ਖੁੱਲ੍ਹ ਗਈ।
ਜੀ।
ਗੁਰਪਤਵੰਤ ਸਿੰਘ ਪੰਨੂ ਵਾਲੇ ਮਾਮਲੇ 'ਚ ਪਹਿਲਾਂ ਹੀ ਇੰਡੀਆ ਉਲਝਿਆ ਹੋਇਆ ਸੀਗਾ। ਮੋਦੀ ਸਾਹਿਬ ਦੇ ਖਾਸਮ ਖਾਸ ਮਿੱਤਰ ਦੇ ਮਾਮਲੇ 'ਚ ਅਮਰੀਕਾ ਦਾ ਇੱਕ ਹੱਥ ਹੋਰ ਉੱਤੇ ਹੋ ਗਿਆ, ਕਿਉਂਕਿ ਜਿਵੇਂ ਆਪਣੇ ਸੇਬੀ ਆ, ਉਹਨਾਂ ਦੀ ਵੀ ਤੇ ਰੈਗੂਲੇਟਰੀ ਆ ਨਾ, ਕਿਉਂਕਿ ਇਹਨਾਂ ਨੇ ਉੱਥੇ ਗ੍ਰੀਨ ਬੌਂਡ ਵੇਚਣੇ ਸੀਗੇ ਲਗਭਗ ਪੰਜ ਹਜ਼ਾਰ ਕਰੋੜ ਦੇ।
ਹੂੰ, ਬਿਲਕੁਲ। ਹੂੰ। ਜੀ ਜੀ।
ਤਾਂ ਹੁਣ ਹੋਇਆ ਕੀ ਆ ਕਿ ਨਾਲ ਦੀ ਨਾਲ ਤੇ ਉਹ ਬਿਕਵਾਲੀ ਰੱਦ ਹੋ ਗਈ।
ਹੂੰ।
ਇਸ ਤੋਂ ਇਲਾਵਾ ਫੈਡਰਲ ਕੋਰਟ ਨੇ ਇਹ ਮਾਮਲਾ ਜਿਹੜਾ ਚਲਾ ਦਿੱਤਾ।
ਹੂੰ।
ਇਹ ਬਹੁਤ ਵੱਡੀ ਗੱਲ ਹੋ ਗਈ ਨਾ।
ਵੱਡੀ ਗੱਲ ਹੈ, ਬਿਲਕੁਲ ਜੀ।
ਉਹ ਕਹਿੰਦੇ ਕਿ ਤੁਸੀਂ ਜਾਂ ਤਾਂ ਰਿਸ਼ਵਤ ਦਿੱਤੀ ਆ ਤੇ ਜਾਂ ਦੇਣ ਦਾ ਪ੍ਰਬੰਧ ਕਰ ਰਹੇ ਸੀ।
ਦੇਣੀ ਸੀ ਜੀ।
ਉਹਦੇ ਵਿੱਚ ਕਾਰਨ ਕੀ ਆ ਕਿ ਇਨਵੈਸਟਰ ਅਮਰੀਕਾ ਦੇ ਸੀਗੇ।
ਹੂੰ।
ਹੁਣ ਇਨਵੈਸਟਰ ਅਮਰੀਕਾ ਦੇ ਹੋਣਗੇ, ਜੇ ਉਹਨਾਂ ਦੇ ਨਾਲ ਉਹਨਾਂ ਦੇ ਹਿੱਤਾਂ ਨਾਲ ਖੇਡੋਗੇ ਤਾਂ ਉਹਨਾਂ ਦੀ ਰੈਗੂਲੇਟਰੀ ਇਨਵੋਲਵ ਹੋਏਗੀ, ਰੈਗੂਲੇਟਰੀ ਇਨਵੋਲਵ ਹੋਏਗੀ ਤਾਂ ਉਹਨਾਂ ਦੀਆਂ ਏਜੰਸੀਆਂ ਆ ਜਾਣਗੀਆਂ।
ਪ੍ਰਭਾਵਿਤ ਹੋਏਗੀ, ਬਿਲਕੁਲ। ਹੂੰ।
ਤੇ ਉੱਥੇ ਤੇ ਉੱਥੇ ਤੇ ਪਾਪਾ ਨਹੀਂ ਨਾ ਬੈਠਾ, ਪਾਪਾ ਜੰਗ ਰੁਕਵਾਓ, ਯੁੱਧ ਰੁਕਵਾਓ, ਉੱਥੇ ਪੱਪਾ ਨਹੀਂ ਕੰਮ ਕਰੇਗਾ।
ਸਹੀ ਗੱਲ ਜੀ। ਬਿਲਕੁਲ ਬਿਲਕੁਲ।
ਉੱਥੇ ਨਾ ਮੋਟਾ ਭਾਈ ਕੰਮ ਕਰੇਗਾ, ਮੋਟੇ ਬਾਈ ਦੀ ਨਾ ਈਡੀ ਕੰਮ ਕਰੇਗੀ, ਨਾ ਸੀਬੀਆਈ ਕੰਮ ਕਰੇਗੀ।
ਜੀ। ਹੂੰ।
ਤਾਂ ਜਲੂਸ ਸਰ ਉੱਥੇ ਦੱਬ ਕੇ ਨਿਕਲ ਰਿਹਾ ਇੰਡੀਆ ਦਾ ਇਸ ਵੇਲੇ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਪੀਪਣੀ ਵੱਜ ਗਈ ਆ, ਵਾਜਾ ਵੀ ਛੱਡੋ ਤੇ ਪੀਪਣੀ ਵੱਜਣ ਡਈ ਆ।
ਹੂੰ। ਪੀਪ ਨਹੀਂ ਵੱਜ ਗਈ ਜੀ ਜੀ।
ਉਹ ਤਿੱਖੀ ਜਿਹੀ ਵੱਜਦੀ ਹੁੰਦੀ ਨਾ ਜਦੋਂ ਕਿਸੇ ਦੀ ਮਸ਼ੂਕ ਦਾ ਵਿਆਹ ਹੁੰਦਾ, ਸ਼ਹਿਨਾਈ ਟਾਈਪ, ਤੋਂ ਬਸ ਉਹ ਉਹ ਵੱਜਣ ਡਈ ਆ ਸਰ।
ਹੂੰ।
ਸੈਡ Song ਚੱਲ ਰਿਹਾ ਹੈ ਇਸ ਵੇਲੇ। ਜਿਹੜੇ ਬੰਦੇ ਮਾਤਮ, ਜਿਹੜੇ ਬੰਦੇ ਇਹਨਾਂ ਗੱਲਾਂ ਤੋਂ ਜਾਣੂ ਆ, ਜਿਹੜੇ ਤੇ ਐਵੇਂ ਕਬੁੱਧੇ ਜਿਹੇ ਹੈਗੇ ਆ, ਉਹਨਾਂ ਨੇ ਇੱਕੋ ਲੀਹ ਪਿੱਟਣੀ ਆ, ਉਹ ਪਿੱਟੀ ਜਾਣ।
ਮਾਤਮ ਮਾਤਮ ਪੈ ਗਿਆ ਮਿੰਟੂ ਜੀ, ਸੈਡ Song ਤੋਂ ਵੀ ਉਤਲਾ ਹੋ ਗਿਆ ਕੰਮ ਜੀ। ਹੂੰ।
ਪਰ ਇਸ ਵੇਲੇ ਡੰਕਾ ਸਾਡਾ ਖੂਬ ਵੱਜ ਰਿਹਾ ਸਰ।
ਹੂੰ।
ਇਹ ਇਹਦੀ ਹੁਣ ਦੇਖੋ ਸ਼ੁਰੂਆਤ, ਤੁਸੀਂ ਜੇ ਅਡਾਨੀ ਦੇ ਸਫ਼ਰ ਦੀ ਸ਼ੁਰੂਆਤ ਕਰੋਗੇ, ਮੈਂ ਅਠਾਰਾਂ ਸਾਲ ਦਾ ਸੀਗਾ ਅਡਾਨੀ ਜਦੋਂ ਹੀਰਿਆਂ ਦੇ ਕਾਰੋਬਾਰ 'ਚ ਉਤਰਿਆ, ਨਹੀਂ ਫੱਬੀ ਗੱਲ।
ਜੀ। ਹੂੰ।
ਤੇ ਫਿਰ ਉਸ ਤੋਂ ਬਾਅਦ ਕੰਮ ਬਦਲਿਆ, ਕੰਮ ਬਦਲਿਆ ਤੇ ਅਡਾਨੀ ਗਰੁੱਪ ਖੜਾ ਕੀਤਾ।
ਹੂੰ।
ਤਰੱਕੀ ਬੰਦੇ ਨੇ ਬਹੁਤ ਕੀਤੀ ਆ ਹੇਠਲੇ ਲੈਵਲ ਤੇ, ਕਿਉਂਕਿ ਕਾਲਜ ਦਾ ਡਰਾਪ ਆਊਟ ਬੰਦਾ ਸੀਗਾ, ਡਰਾਪ ਆਊਟ ਹੈ ਇਹ, ਕੋਈ ਡਿਗਰੀ ਨਹੀਂ ਕੀਤੀ, ਕੋਈ ਬਹੁਤ ਵੱਡਾ ਬਿਜ਼ਨਸ ਡਿਪਲੋਮਾ ਨਹੀਂ ਕੀਤਾ, ਕੋਰਸ ਨਹੀਂ ਕੀਤਾ।
ਬਿਲਕੁਲ ਬਿਲਕੁਲ, ਇੱਕ ਛੱਡ ਕਈ ਕੰਮ ਬਦਲੇ ਫਿਰ ਹੌਲੀ ਹੌਲੀ। ਜੀ। ਹੂੰ। ਬਿਲਕੁਲ, ਬਿਜ਼ਨਸ ਮਾਈਂਡਡ ਹੋਣਾ ਬੜਾ ਜ਼ਰੂਰੀ ਹੁੰਦਾ ਜੀ।
ਪਰ ਨਰਿੰਦਰ ਮੋਦੀ ਦੀ ਜਦੋਂ ਸਪੋਰਟ ਕੀਤੀ, ਨਰਿੰਦਰ ਮੋਦੀ ਦੀ ਸਪੋਰਟ ਕਰਕੇ ਅਡਾਨੀ ਸਾਹਿਬ ਕਰੀਬ ਪਹੁੰਚ ਗਏ। ਤੇ ਉਸ ਤੋਂ ਬਾਅਦ ਤੇ ਮੈਂ ਤੁਹਾਨੂੰ ਕਿਹੜੀ ਕਿਹੜੀ ਮਿਸਾਲ ਦੇਵਾਂ, ਕੈਗ ਦੀ ਰਿਪੋਰਟ ਬੋਲਦੀ ਹੈ ਜਦੋਂ ਇਹ ਹੈਗੇ ਸੀਗੇ ਚੀਫ ਮਿਨਿਸਟਰ ਮੋਦੀ ਸਾਹਿਬ ਕਿ ਇਹ ਇਹਨਾਂ ਨੂੰ ਫੇਵਰ ਦਿੱਤਾ ਗਿਆ।
ਹੂੰ। ਜੀ।
ਫਿਰ ਉਹ ਵੀ ਛੱਡੋ, ਗੁਜਰਾਤ ਦੇ ਵਿੱਚੋਂ ਹੁਣ ਦਾ ਹਿੰਦੂ ਨੇ ਇੱਕ ਬਹੁਤ ਤਗੜੀ ਰਿਪੋਰਟ ਲਾਈ ਸੀਗੀ, ਉਹਦੇ ਉਸ ਰਿਪੋਰਟਰ ਨੂੰ ਮੁੜ ਕੇ ਚੱਕ ਕੇ ਇਹਨਾਂ ਨੇ ਅੰਦਰ ਸੁੱਟ ਦਿੱਤਾ।
ਹੂੰ।
ਕਿ ਹਿਸਾਬ ਲਾ ਲਓ, ਮੁੰਦਰਾ ਪੋਰਟ ਹੈ ਜਿਹੜਾ, ਇੱਕ ਦਹੇਜ ਪੋਰਟ ਆ, ਇੱਕ ਹੋਰ ਪੋਰਟ ਆ, ਕਿ ਉਹਦੀ ਮਿਆਦ ਇਹਨਾਂ ਨੇ ਪਝੱਤਰ ਸਾਲ ਕਰ ਦਿੱਤੀ ਅਡਾਨੀ ਨੂੰ।
ਜੀ ਜੀ। ਹੂੰ।
ਬੋਰਡ ਵਿਚਾਰਾ ਵੇਂਹਦਾ ਹੀ ਰਹਿ ਗਿਆ। ਉਹ ਕਹਿੰਦੇ ਜੀ ਇੰਨਾ ਕਰ ਹੀ ਨਹੀਂ ਸਕਦੇ ਸਾਡੇ ਤੋਂ, ਹਾਂਜੀ ਅਸੀਂ ਕੋਈ ਬਿੱਡ ਬੁੱਡ ਲਾਈਏ ਕਿ ਦੂਜੀ ਕੰਪਨੀ ਵੀ ਮੁਕਾਬਲੇ 'ਚ ਆਵੇ।
ਹੂੰ ਹੂੰ। ਉਹ ਕਹਿੰਦੇ ਸਾਡਾ ਆਪਣਾ ਅਸੀਂ ਕਰ ਸਕਦੇ ਹਾਂ।
ਉੱਥੋਂ ਦਾ ਮੁੱਖ ਮੰਤਰੀ ਕਹਿੰਦਾ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਆ।
ਜੀ ਜੀ ਜੀ।
ਉਹ ਕਹਿੰਦਾ ਵੀ ਸਾਹਿਬ ਦਾ ਬੰਦਾ ਹੋਵੇ ਤੇ ਤੁਸੀਂ, ਉਹਨਾਂ ਨੇ ਨਿਯਮ ਨੂੰ ਵੀ ਚੱਕ ਕੇ ਪਾਸੇ ਕਰ ਦਿੱਤੇ, ਉਹ ਦੇ ਦਿੱਤੇ ਉਹਨਾਂ ਨੇ।
ਹੂੰ ਹੂੰ।
ਸਾਹਿਬ, ਮੁੰਦਰਾ ਪੋਰਟ ਜਿਹੜਾ ਪਚੱਤਰ ਸਾਲ ਵਾਸਤੇ ਹੈ, ਜਦ ਕਿ ਕਾਇਦਾ ਇਹ ਕਹਿੰਦਾ ਸੀਗਾ ਕਿ ਕਿਸੇ ਨੂੰ ਵੱਧ ਤੋਂ ਵੱਧ ਜਿਹੜੀ ਲੀਜ਼ ਹੈ ਉਹ ਪੰਜਾਹ ਸਾਲ ਦਿੱਤੀ ਜਾ ਸਕਦੀ, ਤੇ ਜੋ ਜੋ ਪੈਸਾ ਦੇਣਾ ਹੈ ਅਡਾਨੀ ਨੇ ਗਵਰਨਮੈਂਟ ਨੂੰ ਮੋੜਨਾ ਹੈ ਰਾਇਲਟੀ ਦੇ ਰੂਪ ਦੇ ਵਿੱਚ, ਉਹ ਪੈਸਾ ਵੀ ਨਹੀਂ, ਜੋ ਟਾਰਗੇਟਡ ਇੱਕ ਫਿਕਸ ਕਹਿ ਲਓ ਕਿ ਮਨੀ ਹੈ, ਉਹ ਵੀ ਨਹੀਂ ਜਾ ਰਹੀ ਸਰਕਾਰੀ ਖਜ਼ਾਨੇ 'ਚ।
ਹੂੰ, ਸਿੱਧੇ ਪੱਚੀ ਸਾਲ ਜੀ। ਹੂੰ। ਜੀ।
ਇਹਦੋਂ ਵੱਧ ਲੁੱਟ ਮਾਰ ਕੀ ਹੋਊਗੀ?
ਬਿਲਕੁਲ ਬਿਲਕੁਲ।
ਪੋਰਟ ਇਹਨਾਂ ਦੇ ਕੋਲ ਚਲੇ ਗਏ, ਏਅਰਪੋਰਟ ਜਿਹੜੇ ਆ ਉਹ ਇੱਕ ਕੰਪਨੀ ਸੀਗੀ ਬਾਹਰ ਦੀ, ਉਹਦੀ ਉਹਨਾਂ ਨੇ ਬਾਂਹ ਮਰੋੜੀ ਲਿਜਾ ਕੇ ਏਜੰਸੀਆਂ ਏਜੰਸੀਆਂ ਭੱਜ ਗਈ ਤੇ ਉੱਥੋਂ ਪੰਜ ਏਅਰਪੋਰਟ ਜਿਹੜੇ ਸੀਗੇ ਉਹ ਫੜ ਲਏ ਇਹਨਾਂ ਨੇ।
ਉਹ ਜੀ। ਹੂੰ।
ਉਸ ਤੋਂ ਬਾਅਦ ਏਅਰਪੋਰਟਾਂ ਦਾ ਕਾਰੋਬਾਰ ਵੀ ਇਹਨਾਂ ਦੇ ਕੋਲ ਆ, ਲੌਜਿਸਟਿਕ ਦੇ ਵਿੱਚ ਇਹ ਨੇ, ਕੋਲੇ ਦੇ ਵਿੱਚ ਇਹ ਨੇ, ਹੈ ਕਿਤੇ ਨਹੀਂ, ਰੀਅਲ ਐਸਟੇਟ 'ਚ ਇਹ ਆ ਗਏ, ਗ੍ਰੀਨ ਐਨਰਜੀ 'ਚ ਇਹ ਨੇ, ਸਭ
ਹੂੰ। ਜੀ। ਹੂੰ। ਬਿਲਕੁਲ, ਕਹਿੰਦੇ ਹੁੰਦੇ ਨੇ ਨੂਣ ਤੇਲ ਤੋਂ ਲੈ ਕੇ ਸਭ ਕੁਝ ਅਡਾਨੀ ਦਾ ਸਭ ਕੁਝ ਹੈ।
ਸਭ ਕੁਛ ਹੀ ਆ ਸਾਹਿਬ, ਸਭ ਕੁਛ ਹੀ ਆ। ਤਾਂ ਇਹ ਇਸੇ ਕਰਕੇ ਆ ਕਿਉਂਕਿ ਮੋਦੀ ਸਾਹਿਬ ਦੀ ਨਜ਼ਰ ਇਨਾਇਤ ਆ, ਤੇ ਹੁਣ ਹੁਣ ਨਜ਼ਰ ਇਨਾਇਤ ਜਿਹੜੀ ਉਹ ਪੈ ਰਹੀ ਆ ਪੁੱਠੀ।
ਜੀ। ਬਿਲਕੁਲ ਬਿਲਕੁਲ। ਹੂੰ।
ਅਮਰੀਕਾ ਦੇ ਵਿੱਚ ਨਿਕਲੇਗਾ ਦੱਬ ਕੇ ਜਲੂਸ, ਇਹਨਾਂ ਦੇ ਬੌਂਡ ਬੂੰਡ ਜਿਹੜੇ ਆ ਉਹ ਉਹ ਹੋ ਗਏ ਮੁੱਦੇ।
ਸ਼ੇਅਰ ਮਾਰਕੀਟ ਮਿੰਟੋ ਮਿੰਟ ਹੀ ਗਈ ਹੈ ਜੀ।
ਸ਼ੇਅਰ ਮਾਰਕੀਟ ਦੇ ਵਿੱਚ ਇਹੋ ਹੀ ਆ ਨਾ ਕਿ ਜਦੋਂ ਤੁਸੀਂ ਦੇਖੋ, ਤੁਸੀਂ ਇੱਕ ਸ਼ਬਦ ਇਸਤੇਮਾਲ ਕੀਤਾ, ਮੈਂ ਭੁੱਲਦਾ ਨਹੀਂ ਹੁੰਦਾ, ਉੱਦਾਂ ਮੈਂ ਭੁਲੱਕੜ ਬੰਦਾ ਵਿਅਕਤੀਗਤ ਜ਼ਿੰਦਗੀ 'ਚ, ਤੁਸੀਂ ਇੱਕ ਸ਼ਬਦ ਇਸਤੇਮਾਲ ਕੀਤਾ ਕਿ ਇਹ ਭਾਰਤ ਦੀ ਆਰਥਿਕਤਾ ਨੂੰ ਪ੍ਰਭਾਵਿਤ ਕਰਦੇ ਆ।
ਜੀ।
ਜਦੋਂ ਦੋ ਬੰਦੇ ਚਾਰ ਬੰਦੇ ਇੰਨਾ ਦਮ ਰੱਖਦੇ ਕਿ ਤੁਹਾਡੀ ਆਰਥਿਕਤਾ ਨੂੰ ਪ੍ਰਭਾਵਿਤ ਕਰ ਸਕਦੇ ਪੂਰੇ ਮੁਲਕ ਦੀ, ਤਾਂ ਫਿਰ ਉਹ ਦੋ ਚਾਰ ਪੋਲੀਟੀਸ਼ੀਅਨ ਨੂੰ ਕਿਉਂ ਨਹੀਂ ਪ੍ਰਭਾਵਿਤ ਕਰ ਸਕਦੇ?
ਹੂੰ। ਹੂੰ। ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ?
ਬਿਲਕੁਲ।
ਤਾਂ ਜਦੋਂ ਤੁਸੀਂ ਬਾਜ਼ਾਰ ਨੂੰ ਦੋ ਚੌ ਬੰਦਿਆਂ ਦੇ ਹਵਾਲੇ ਹੀ ਕਰ ਦਿੱਤਾ ਸਾਹਿਬ, ਜੇ ਉਹਨਾਂ ਚੋਂ ਇੱਕ ਡੁੱਬ ਗਿਆ ਤਾਂ ਤੁਹਾਡਾ ਬਾਜ਼ਾਰ ਗਿਆ।
ਹੂੰ ਹੂੰ। ਗਿਆ, ਬਿਲਕੁਲ।
ਆਹੀ ਤੇ ਅਸੀਂ ਰੋਨੇ ਆ।
ਹੂੰ।
ਮੈਂ ਕੋਈ ਕਾਰਪੋਰੇਟ ਦਾ ਨਾ ਵਿਰੋਧੀ ਨਹੀਂ ਹੈਗਾ, ਮੈਂ ਕੋਈ ਉਹ ਉਹਨਾਂ ਕਾਮਰੇਡਾਂ ਚੋਂ ਨਹੀਂ ਹੈ ਕਿ ਬਸ ਮਤਲਬ ਕਿ ਕਾਂਟਾ ਮਾਰ ਕੇ ਚੱਲੋ।
ਜੀ ਜੀ। ਹਾਂ, ਇੱਕੋ ਲਕੀਰ ਤੇ ਖਿੱਚਣੇ ਆ।
ਕਾਰਪੋਰੇਟ ਜ਼ਰੂਰੀ ਅੱਜ ਦੇ ਦੌਰ ਦੇ ਵਿੱਚ ਜ਼ਰੂਰੀ ਵੀ ਆ, ਪੂੰਜੀਵਾਦ ਤੇ ਇਹ ਸਭ ਕੁਝ ਵੈਲਫੇਅਰ ਜਿਹੜਾ ਰਲ ਕੇ ਚੱਲੇ ਤੇ ਬਿਹਤਰ ਆ।
ਜੀ। ਬਿਲਕੁਲ ਜੀ।
ਰੌਲਾ ਇਸ ਗੱਲ ਦਾ ਆ ਕਿ ਜਦੋਂ ਤੁਸੀਂ ਕਾਰਪੋਰੇਟ ਨੂੰ ਇੱਕ ਕਹਿ ਲਓ ਕਿ ਪੁਸ਼ ਕਰਦੇ ਹੋ ਤੇ ਉਹਦੇ 'ਚ ਮੁਕਾਬਲੇਬਾਜ਼ੀ ਜਿਹੜੀ ਉਹ ਪਾਰਦਰਸ਼ਤਾ ਨਹੀਂ ਰੱਖਦੀ, ਵਨ ਸਾਈਡਡ ਗੇਮ ਹੋ ਜਾਂਦੀ ਆ, ਉਸ ਵੇਲੇ ਇਹ ਇੱਕ ਲੁੱਟ ਦਾ ਬਹੁਤ ਵੱਡਾ ਸਾਧਨ ਬਣ ਜਾਂਦਾ ਹੈ।
ਹੂੰ। ਹੂੰ। ਜੀ ਜੀ ਜੀ। ਹੂੰ। ਬਿਲਕੁਲ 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 ਮਿੰਟੂ ਜੀ, ਬਹੁਤ ਸਾਰੇ ਦੋਸਤ ਨੇ ਮਿੰਟੂ ਜੀ, ਉਹਨਾਂ ਨੂੰ ਵੀ ਆਪਾਂ ਸ਼ਾਮਲ ਕਰ ਲਈਏ।
ਜੀ
ਲਲਿਤ ਜੀ ਕਹਿ ਰਹੇ ਨੇ ਕਿ ਅਡਾਨੀ ਸਾਹਿਬ ਦਾ ਰੌਲਾ ਕਹਿੰਦੇ ਬੰਗਲਾਦੇਸ਼ ਦੇ ਵਿੱਚ ਵੀ ਪਿਆ।
ਕਰੋ ਜੀ।
ਬੈਣੀਪਾਲ ਜੀ ਕਹਿ ਰਹੇ ਨੇ ਕਿ
ਹਾਂਜੀ, ਆ ਉਹਨਾਂ ਦਾ ਇੱਕ ਪਾਵਰ ਪਲਾਂਟ ਸੀਗਾ ਨਾ, ਸ਼ੇਖ ਹਸੀਨਾ ਉਸ ਮਾਮਲੇ ਦੇ ਵਿੱਚ ਵੀ ਬਹੁਤ ਬੁਰੀ ਤਰ੍ਹਾਂ ਉਲਝੀ ਸੀਗੀ।
ਜੀ। ਹੂੰ ਹੂੰ।
ਬਿਲਕੁਲ ਗੱਲ ਇਹਨਾਂ ਦੀ ਦਰੁਸਤ ਆ।
ਜੀ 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 ਬੈਣੀਪਾਲ ਜੀ ਕਹਿ ਰਹੇ ਨੇ ਕਿ ਸਟਾਕ ਮਾਰਕੀਟ ਜਦੋਂ ਕਹਿੰਦੇ ਅਡਾਨੀ ਗਰੁੱਪ ਨੂੰ ਦੋ ਤਿੰਨ ਸਾਲ ਪਹਿਲਾਂ ਹੀ ਕਹਿੰਦੇ ਯੂ ਐਸ ਏ ਨੇ ਬੈਨ ਕਰਤਾ ਸੀਗਾ। ਤੇ ਇਧਰ ਸਾਹਿਲ ਜੀ ਕਹਿ ਰਹੇ ਨੇ ਕਿ ਟਰੰਪ ਸਾਹਿਬ ਆਪ ਤੇ ਮਸਕ ਨੂੰ ਸਪੋਰਟ ਕਰਦੇ ਨੇ ਕਹਿੰਦੇ। ਬਿਲਕੁਲ ਜੀ, ਕੈਨੇਡਾ ਵਾਲੇ ਨਵੇਂ ਕਾਨੂੰਨ ਤੇ।
ਤੇ ਹੁਣ ਵੀ ਇਹ ਵੀ ਤੇ ਜਾ ਕੇ ਮੀਟਿੰਗਾਂ 'ਚ ਸਿੱਧੇ ਬਹਿਣ ਹੀ ਲੱਗ ਪਏ ਨੇ ਅਡਾਨੀ ਹੋਰੀ ਵੀ।
ਜੀ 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 ਬਿਲਕੁਲ।
ਤਾਂ ਦੇਖੋ, ਇੰਡੀਆ 'ਚ ਅੱਗੇ ਕਿਹੜਾ ਕਾਂਗਰਸ ਨੂੰ ਵੀ ਬਹੁਤ ਸਾਰੇ ਕਾਰਪੋਰੇਟ ਘਰਾਣੇ ਸਪੋਰਟ ਕਰਦੇ ਹੁੰਦੇ ਸੀ ਹੈ, ਪਰ ਇਹ ਮਾਮਲਾ ਜਿਹੜਾ ਉਹ ਬਿਲਕੁਲ ਹੀ ਜੁਦਾ ਹੋ ਗਿਆ ਹੈ ਨਾ।
ਹੂੰ। ਜੀ ਜੀ ਜੀ।
ਇੱਥੇ ਤੇ ਕਹਿ ਲਓ ਕਿ ਸਰਕਾਰਾਂ ਡਿੱਗਦੀਆਂ ਪਈਆਂ, ਬਣਦੀਆਂ ਪਈਆਂ, ਤੇ ਕਹਿ ਲਓ ਕਿ ਸਿੱਧਾ ਰਾਜਨੀਤਿਕ ਸਰਕਾਰਾਂ ਨੂੰ ਤੋੜਨ, ਸਰਕਾਰਾਂ ਨੂੰ ਜੋੜਨ ਦੀ ਖੇਡ ਦੇ ਵਿੱਚ ਕਾਰਪੋਰੇਟ ਪਲੇਅਰ ਆ ਗਏ ਨੇ, ਖਤਰਨਾਕ ਹੈ।
ਜੀ ਬਿਲਕੁਲ ਬਿਲਕੁਲ, ਪਿੱਛੇ ਖੜੇ ਨੇ, ਕਈ ਵਾਰੀ ਕੁਰਸੀਆਂ ਤੇ ਬੈਠੇ।
ਪਾਰਟੀ ਨੂੰ ਸਪੋਰਟ ਕਰਨ ਤੋਂ ਕੋਈ ਨਹੀਂ ਸਭ।
ਹੂੰ।
ਉਹਨੇ ਚੁਤਾਲੀ ਬਿਲੀਅਨ ਖਰਚ ਕੀਤਾ, ਐਕਸ ਖਰੀਦਿਆ, ਟਵਿੱਟਰ ਖਰੀਦਿਆ, ਅਗਲੇ ਨੇ ਇਨਵੈਸਟ ਕੀਤਾ, ਐਲਾਨੀਆ ਕੀਤਾ, ਡੋਨਲਡ ਟਰੰਪ ਦੇ ਨਾਲ ਉਹ ਖਲੋਤਾ, ਹੁਣ ਉਹ ਫਾਇਦਾ ਵੀ ਲਊਗਾ।
ਜੀ। ਕੀਤਾ। ਹੂੰ। ਲਊਗਾ ਬਿਲਕੁਲ।
ਠੀਕ ਹੈ ਜੀ। ਸਾਡੇ ਇੱਥੇ ਸਾਡੇ ਇੱਥੇ ਸਿਸਟਮ ਉਲਟ ਆ।
ਜੀ ਜੀ।
ਸਾਡੇ ਸਿਸਟਮ ਇੱਥੇ ਉਲਟ ਇਸ ਕਰਕੇ ਕਿ ਪਹਿਲਾਂ ਤਾਂ ਕਹਿੰਦੇ ਕਿ ਨਾ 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 ਜੀ, ਸਾਡਾ ਤਾਂ ਕੋਈ ਰਿਸ਼ਤਾ ਹੀ ਹੈ ਨਹੀਂ। ਹੁਣ ਅਗਲੇ ਪੁੱਛਦੇ ਇਹ ਰਿਸ਼ਤਾ ਕਿਆ ਕਹਿਲਾਤਾ, ਹੁਣ ਸਾਰਾ ਕੁਝ ਖੁੱਲ ਗਿਆ ਜੀ,
ਹੂੰ। ਇਹ ਬਾਹਰ ਬਾਹਰੋਂ ਬਾਹਰੋਂ ਆ ਕੇ ਪਤਾ ਲੱਗ ਰਿਹਾ ਹੁਣ ਹੌਲੀ ਹੌਲੀ। ਖੈਰ ਮਿੰਟੂ ਜੀ, ਇਹ ਬਹੁਤ ਹੀ ਕਹਿ ਲਓ ਕਿ ਇੱਕ ਤਰ੍ਹਾਂ ਦਾ ਸੰਗੀਨ ਮਸਲਾ ਬਣਿਆ ਹੋਇਆ ਹੈ, ਕਿਉਂਕਿ ਇਸ ਚੀਜ਼ ਨੇ ਸਾਰੀ ਚੀਜ਼ ਨੂੰ ਹੀ ਉਲਝਾ ਕੇ ਰੱਖ ਦਿੱਤਾ ਹੈ।
ਬਣ ਗਿਆ ਮਸਲਾ ਕਾਰਗਿਲ ਦਾ।
ਜੀ ਜੀ ਜੀ।
ਜਿਵੇਂ।